Hello guys, welcome back to my new vlog. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਛੋਟੇ ਅਤੇ ਵੱਡੇ ਭੈਣ ਭਰਾਵਾਂ ਨੂੰ ਜੀ। ਅੱਜ ਜੀ ਆਪਾਂ ਫਿਰ ਤੋਂ ਚੱਲੇ ਸੀਗੇ ਦਸਤਾਰ ਕੈਂਪ ਦੇ ਵਿੱਚ, ਤੇ ਮੀਂਹ ਜੀ ਬਹੁਤ ਜ਼ਿਆਦਾ, ਜਿਹਨੂੰ ਆਪਾਂ ਕਹਿੰਦੇ, ਪਹਿਲਾਂ ਤਾਂ ਜੀ ਮੀਂਹ ਬਹੁਤ ਜ਼ਿਆਦਾ ਪੈਣ ਡਿਆ ਹੈਗਾ, ਹੁਣ ਫਿਰ ਵੀ ਥੋੜ੍ਹਾ ਜਿਹਾ ਘੱਟ ਗਿਆ ਆ। ਦਿਖਾਉਂਦਾ ਜੀ ਮੈਂ ਤੁਹਾਨੂੰ, ਰੁਕ ਜਾਓ, ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ। ਮੀਂਹ ਜੀ ਇਸ ਟਾਈਮ ਕਿੰਨਾ ਜ਼ਿਆਦਾ ਪੈ ਰਿਹਾ ਆ। ਵੀ ਚਲੀ ਗਈ ਸੀ ਤੇ ਮੈਂ ਪੱਗ ਬੰਨ੍ਹਣੀ ਸੀਗੀ ਅਜੇ, ਤੇ ਫਿਰ ਇਨਵਰਟਰ ਵੀ ਜੀ ਆਪਣਾ ਡਾਊਨ ਹੋ ਗਿਆ ਹੈਗਾ। ਤੇ ਫਿਰ ਹੁਣ ਮੈਂ ਬਾਹਰ ਲਿਆ ਕੇ ਸ਼ੀਸ਼ਾ ਲਾਇਆ ਹੈਗਾ ਤੇ ਮੈਂ ਕਿਹਾ ਚਲੋ ਅੱਜ ਬਾਹਰ ਪੱਗ ਬੰਨ੍ਹ ਲੈਂਦੇ ਆ ਆਪਾਂ। ਲਓ ਜੀ, ਤੁਹਾਨੂੰ ਵੀ ਆਪਾਂ ਫਿਰ ਆਪਣੀ ਅੱਜ ਪੱਗ ਦਿਖਾਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਉੱਥੇ ਜਾ ਕੇ ਵੀਡੀਓ ਦਿਖਾਉਂਦੇ ਆ ਜੀ। ਟਾਈਮ ਹੋਇਆ ਆ 10 ਵੱਜ ਕੇ 41 ਮਿੰਟ ਤੇ ਮੈਂ ਉੱਥੇ ਪਹੁੰਚਣਾ ਆ, ਲਾ ਲਓ 11:30 ਵਜੇ ਤੱਕ ਅੱਜ ਉੱਥੇ ਸਾਰੇ ਪਹੁੰਚਣੇ ਨਿਆਣੇ, ਕਿਉਂਕਿ ਮੀਂਹ ਕਰਕੇ ਸਾਰੇ ਅੱਜ ਲੇਟ ਹੋ ਗਏ। ਚਲੋ ਚੱਲਦੇ ਆ ਫਿਰ ਹੁਣ ਆਪਾਂ ਵੀ। ਚਲੋ ਆਪਾਂ ਦਿਖਾਉਂਦੇ ਆ ਆਪਾਂ ਤੁਹਾਨੂੰ ਅੱਜ ਆਪਣੀ ਪੱਗ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜੀ ਜ਼ਰੂਰ ਕਰ ਦਿਓ।
ਤੇ ਗਾਇਸ, ਹੁਣ ਫਿਰ ਮੈਂ ਬੰਨ੍ਹ ਲਈ ਆ ਪੱਗ ਜੀ ਅੰਮ੍ਰਿਤਸਰੀ ਜੀ। ਉਹ ਹਨੇਰਾ ਹੋਣ ਕਰਕੇ ਮੇਰੇ ਤੋਂ ਬੰਨ੍ਹੀ ਨਹੀਂ ਗਈ, ਫਿਰ ਮੈਂ ਵੱਟਾਂ ਦੀ ਪੱਗ ਹੀ ਬੰਨ੍ਹ ਲਈ ਸੀ। ਤੇ ਹੁਣ ਜੀ ਮੈਂ ਹੋ ਗਿਆ ਸੀਗਾ ਥੋੜ੍ਹਾ ਜਿਹਾ ਲੇਟ, because ਕਿ ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈਣ ਦਿਆ ਹੈਗਾ ਤੇ ਛਤਰੀ ਮੇਰਾ ਭਰਾ ਲੈ ਕੇ ਗਿਆ ਸੀ। ਸੋ ਚਲੋ ਹੁਣ ਜੀ ਪਹਿਲਾਂ ਆਪਾਂ ਚੱਲਦੇ ਆ, ਤੁਹਾਨੂੰ ਵੀ ਫਿਰ ਆਪਾਂ ਹੁਣ ਦਿਖਾਉਂਦੇ ਗੁਰਦੁਆਰੇ ਦਾ ਵਿਊ। ਰਸਤਾ ਜੀ ਮੀਂਹ ਪੈਣ ਕਰਕੇ ਬਹੁਤ ਖਰਾਬ ਹੋ ਗਿਆ ਗੁਰਦੁਆਰੇ ਤੱਕ ਦਾ, ਤੁਸੀਂ ਜੇ ਦੇਖ ਹੀ ਸਕਦੇ ਹੋ, ਚੈੱਕ ਕਰ ਸਕਦੇ ਹੋ ਜੀ ਤੁਸੀਂ ਕਿ ਰਸਤਾ ਕਿੰਨਾ ਖਰਾਬ ਹੈ ਇਸ ਟਾਈਮ। ਪਾਣੀ ਪਾਣੀ ਜੀ ਹੋ ਗਿਆ ਗਲੀਆਂ ਦੇ ਵਿੱਚ। ਚਲੋ ਪਰ ਆਪਾਂ ਗੁਰਦੁਆਰੇ ਤੱਕ ਚੱਲਦੇ ਗਏ ਜੀ। ਤੇ ਹੁਣ ਜੀ ਲਓ ਜੀ, ਥੋੜ੍ਹੀ ਕੁ ਦੂਰੀ ਰਹਿ ਗਈ ਆ ਗੁਰਦੁਆਰਾ। ਲਓ ਜੀ, ਤੇ ਹੁਣ ਆਪਾਂ ਗੁਰਦੁਆਰੇ ਪਹੁੰਚ ਚੁੱਕੇ ਆ। ਦਿਖਾਉਂਦੇ ਫਿਰ ਤੁਹਾਨੂੰ ਹੁਣ ਆਪਾਂ ਇੱਥੇ ਦਾ ਵਿਊ। ਆ ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਹੁਣ ਜੀ ਚੱਲਦੇ ਆਪਾਂ। ਸਾਰੇ ਨਿਆਣੇ ਜੀ ਆ ਗਏ ਲੱਗਦੇ, ਮੈਂ ਹੀ ਲੇਟ ਹੋ ਗਿਆ ਲੱਗਦਾ ਅੱਜ। ਅੱਜ ਜੀ ਨਿਆਣੇ ਘਰੋਂ ਘਰੋਂ ਲਿਆਉਣੇ ਸੀਗੇ, ਜੇ ਨਿਆਣੇ ਨਾ ਆਉਂਦੇ ਪੂਰੇ। ਬਾਕੀ ਜੀ ਦੇਖੋ, ਅੱਜ ਤੁਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਮੀਂਹ ਨੇ ਜੀ ਬਹੁਤ ਕੰਮ ਖਰਾਬ ਕੀਤਾ, ਗੁਰਦੁਆਰੇ 'ਚ ਵੀ ਲਾਈਟ ਚਲੇ ਗਈ ਸੀਗੀ, ਤਾਂ ਕਰਕੇ ਜੀ ਅਸੀਂ ਲੰਗਰ ਹਾਲ ਦੀਆਂ ਲਾਈਟਾਂ ਵੀ ਨਹੀਂ ਜੀ ਜਗਾ ਸਕੇ। ਤੇ ਲਓ ਜੀ, ਜਿੱਦਾਂ ਹੀ ਮੈਂ ਇੱਥੇ ਪਹੁੰਚਿਆ, ਨਾਲ ਲੱਗਦਾ ਇਹਨਾਂ ਨੇ ਮੈਨੂੰ ਕਹਿ ਤਾ ਕਿ ਮੇਰਾ ਕੰਪੀਟੀਸ਼ਨ ਹੋਣਾ ਇਹਨਾਂ ਦੇ ਨਾਲ। ਤੇ ਲਓ ਜੀ, ਹੁਣ ਪਹਿਲਾਂ ਆਪਾਂ ਕਰਾਉਣ ਲੱਗ ਗਏ ਆਪਣਾ ਸ਼ੀਸ਼ਾ ਸੈੱਟ। ਤੇ ਤਦ ਤੱਕ ਲਈ ਆਪਾਂ ਹੱਥ ਸੇਕਣ ਚਲੇ ਗਏ, because ਕਿ ਆਪਣੇ ਹੱਥ ਬਹੁਤ ਜ਼ਿਆਦਾ ਠਰ ਗਏ ਸੀਗੇ। ਫਿਰ ਆਪਾਂ ਪੱਗ ਵੀ ਬੰਨ੍ਹਣੀ ਸੀਗੀ ਇੱਕ ਵਾਰੀ ਫਿਰ ਤੋਂ। ਤੇ ਤਿੰਨ ਰਾਊਂਡ ਹੋਣੇ ਸੀਗੇ ਜੀ। ਪਹਿਲੇ 'ਚ ਜੀ ਆਪਣੀ ਪੋਜੀਸ਼ਨ ਨਹੀਂ ਨਿਕਲ ਸਕੀ, because ਆਪਣਾ ਲੜ ਥੁੜ ਗਿਆ ਹੈਗਾ। ਦੂਜੇ ਰਾਊਂਡ ਦੇ ਵਿੱਚ ਜੀ ਤੁਸੀਂ ਅੱਗੇ ਜਾ ਕੇ ਦੇਖੋਗੇ ਕਿ ਮੈਂ ਕਿਵੇਂ ਦੀ ਪੱਗ ਬੰਨ੍ਹੀ ਆ ਤੇ ਮੇਰੀ ਪੋਜੀਸ਼ਨ ਵੀ ਆਈ ਆ ਜੀ ਉਹਦੇ 'ਚ। ਬਾਕੀ ਜੀ ਹੁਣ ਪਹਿਲਾਂ ਆਪਾਂ ਹੱਥ ਸੇਕ ਲਈਏ, ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਬਾਕੀ ਦੀ ਗੱਲ ਦੱਸਦੇ ਆ।
ਬਾਕੀ ਜੀ ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਬਸ ਜੀ ਬਹੁਤ ਮਿਹਨਤ ਲੱਗਦੀ ਹੈ ਵਲੌਗ ਬਣਾਉਣ ਦੇ ਵਿੱਚ। ਇੱਕ ਤਾਂ ਜੀ ਇੱਧਰੋਂ ਦਸਤਾਰ ਕੈਂਪ ਦੇ ਵਿੱਚ ਵੀ ਜੀ ਨਿਆਣਿਆਂ ਨੂੰ ਦੱਸਣਾ ਹੁੰਦਾ। ਲੋ ਜੀ, ਹੁਣ ਮੈਂ ਸੈਕਿੰਡ ਰਾਊਂਡ ਦੇ ਵਿੱਚੋਂ ਜੀ ਮੇਰੀ ਫਸਟ ਪੋਜੀਸ਼ਨ ਆ ਗਈ ਆ। ਤੇ ਆਹ ਵਾਲੇ ਭਾਈ ਨੇ ਕਲਗੀ ਨਹੀਂ ਲਾਈ, ਇਹਨਾਂ ਨੇ ਸਿੱਧਾ ਲੜ ਲਾ ਤਾ, ਇਹਨਾਂ ਦੀ ਪੋਜੀਸ਼ਨ ਤਾਂ ਨਹੀਂ ਹੈ, ਨਾਲੇ ਪਿੱਛੇ ਸਿਰ ਨਹੀਂ ਢਕਿਆ ਹੈਗਾ। ਲੋ ਜੀ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਹਦੀ ਸੈਕਿੰਡ ਪੋਜੀਸ਼ਨ ਆਈ ਆ। ਹੁਣ ਆਪਾਂ ਤੁਹਾਨੂੰ ਮਿਲਾਉਂਦੇ ਉਹ ਵਾਲੇ ਬੰਦੇ ਨਾਲ। ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ, ਆਹ ਵਾਲੇ ਉਹ ਭਾਜੀ ਆ ਜਿਨ੍ਹਾਂ ਦੀ ਪੋਜੀਸ਼ਨ ਸੈਕਿੰਡ ਆਈ ਆ। ਤੇ ਹੁਣ ਜੀ ਆਪਾਂ ਤੁਹਾਨੂੰ ਥਰਡ ਪੋਜੀਸ਼ਨ ਵਾਲੇ ਮਿਲਾਉਂਦੇ ਆ ਜਿਨ੍ਹਾਂ ਦੀ ਆਈ ਆ ਥਰਡ ਪੋਜੀਸ਼ਨ। ਆਹ ਦੇਖੋ ਜੀ, ਆਹ ਵਾਲੇ ਭਾਜੀ ਆ। ਇਹਨਾਂ ਨੇ ਜੀ ਹੁਣ ਫਿਰ ਤੋਂ ਹੀ ਪੱਗਾਂ ਖੋਲ੍ਹਣ ਲੱਗ ਗਏ ਸੀ, because ਇੱਕ ਹੋਰ ਰਾਊਂਡ ਹੋਣਾ ਜੀ ਪੱਗਾਂ ਦਾ। ਚਲੋ ਜੀ, ਬਾਕੀ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ। ਆਹ ਵਾਲੇ ਭਾਈ ਜੀ ਕਹਿੰਦੇ ਸੀਗੇ, ਆਹ ਵਾਲੇ ਭਾਈ ਜੀ ਫਸਟ ਰਾਊਂਡ ਦੇ ਵਿੱਚੋਂ ਆ ਗਏ ਸੀਗੇ ਸੈਕਿੰਡ ਪੋਜੀਸ਼ਨ 'ਤੇ। ਹੁਣ ਜੀ ਮੇਰਾ ਵਾ ਥਰਡ ਰਾਊਂਡ ਆ ਤੇ ਉਹ 'ਚ ਸਵਾਲ ਪੁੱਛਦਾ ਪਿਆ। ਦੇਖੋ ਜੀ, ਸਵਾਲਾਂ ਦੇ ਵਿੱਚ ਜੀ ਨਿਆਣਿਆਂ ਨੂੰ ਜਿੱਦਾਂ ਮਤਲਬ ਇੱਕ ਹੀ ਸਵਾਲ ਨਹੀਂ ਜੀ ਸਾਰਿਆਂ ਨੂੰ ਆਇਆ ਕਿ ਪਹਿਲਾ ਦਸਤਾਰ ਮੁਕਾਬਲਾ ਕਿੱਥੇ ਹੋਇਆ ਸੀ। ਉਹਦਾ ਜਵਾਬ ਜੀ ਅਨੰਦਪੁਰ ਸਾਹਿਬ ਸੀਗਾ, ਪਰ ਜੀ ਕਿਸੇ ਨੂੰ ਉਹਦੇ ਬਾਰੇ ਪਤਾ ਨਹੀਂ ਲੱਗਾ, because ਉਹ ਜੀ ਆਪਣੇ ਕੋਲ ਜ਼ਿਆਦਾ ਹੀ ਪੁੱਛ ਰਿਹਾ ਸੀ, ਜੋ ਕਿ ਦਸਤਾਰ ਮੁਕਾਬਲੇ ਦੇ ਵਿੱਚ ਜੀ ਪੁੱਛਿਆ ਜਾਂਦਾ ਹੈਗਾ।
ਕਿੱਡਾ ਸਾਹ ਚੜਿਆ ਸੀਗਾ।
ਤੇ ਫਿਰ ਲਓ ਜੀ, ਇੱਕ ਜੀ ਇਹਨਾਂ ਨੂੰ ਕਿਸੇ ਨੂੰ ਹੋਰ ਵੀ ਨਹੀਂ ਇੱਕ ਸਵਾਲ ਆਇਆ ਹੈਗਾ ਕਿ ਜੀ ਕਿ ਜੀ ਜਿੱਦਾਂ ਪੱਗ ਦਾ ਅਰਥ ਕੀ ਆ।
ਕਹਿੰਦਾ ਬਹੁਤ ਸਾਹ ਚੜ ਗਿਆ ਮੈਨੂੰ।
ਉਹਦਾ ਜੀ ਸੀਗਾ ਕਿ ਦਸਾਂ ਗੁਰੂਆਂ ਦੇ ਅਵਤਾਰ ਦੇ ਵਿੱਚੋਂ ਨਿਕਲੀ ਹੋਈ ਜਿਹਨੂੰ ਆਪਾਂ ਜੀ ਪੱਗ ਕਿਹਾ ਸੀਗਾ। ਤੇ ਲਓ ਜੀ, ਇੱਧਰ ਹੁਣ ਸਵਾਲਾਂ ਦੇ ਜਵਾਬ ਵੀ ਜੀ ਪੁੱਛੇ ਜਾ ਰਹੇ ਆ। ਬਾਕੀ ਜੀ ਆਪਾਂ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ ਤੀਜੇ ਰਾਊਂਡ ਦੇ ਵਿੱਚ ਜੀ ਕੀ ਬਣਿਆ, ਕੌਣ ਜਿੱਤਿਆ, ਕੌਣ ਕੌਣ ਜਿੱਤੇ ਤਾਂ ਜੀ ਸਾਰੇ ਹੁੰਦੇ ਆ, ਜਿੱਦਾਂ ਮਤਲਬ ਕਿਹਦੀ ਪੋਜੀਸ਼ਨ ਨਿਕਲ ਗਈ, ਕਿਹਦੀ ਪੱਗ ਜ਼ਿਆਦਾ ਵਧੀਆ ਸੀ, ਕਿਹਦੀ ਪੱਗ 'ਚ ਜ਼ਿਆਦਾ ਸਫਾਈ ਸੀਗੀ। ਤੇ ਲਓ ਜੀ, ਸਵਾਲਾਂ ਦੇ ਕਰਕੇ ਜੀ ਐਂਡ 'ਤੇ ਜੀ ਤੇ ਤੀਜੀ ਪੋਜੀਸ਼ਨ ਨਿਕਲਣੀ ਸੀਗੀ। ਤਿੰਨ ਜਾਣਿਆਂ ਦੇ ਵਿੱਚ ਜੀ ਗੇਮ ਫਸ ਗਈ। ਉਹਨਾਂ ਤਿੰਨਾਂ ਤੋਂ ਜੀ ਸਵਾਲ ਪੁੱਛੇ ਤੇ ਫਿਰ ਜੀ ਇਹ ਗ੍ਰੇ ਪੱਗ ਵਾਲਾ ਆਇਆ ਪੋਜੀਸ਼ਨ 'ਚ ਤੀਜੀ 'ਚ। ਬਾਕੀ ਜੀ ਮੈਚ ਤਾਂ ਫਸਿਆ ਪਿਆ ਹੈਗਾ ਪੂਰਾ। ਕੱਲ੍ਹ ਵੀ ਜੀ ਹੁਣ ਕਹਿੰਦੇ ਕਿ ਇੱਦਾਂ ਕਰਾਉਣਾ ਇੱਕ, ਕੱਲ੍ਹ ਵੀ ਜੀ ਇੱਦਾਂ ਮਤਲਬ ਕਰਨਾ ਕਿ ਤਿਆਰੀ ਹੋ ਜਾਵੇ ਸਾਰੇ ਨਿਆਣਿਆਂ ਦੀ ਇਹ 1 ਜਨਵਰੀ ਤੱਕ। ਬਾਕੀ ਜੀ ਲਓ ਜੀ, ਤੁਸੀਂ ਦੇਖ ਹੀ ਸਕਦੇ ਹੋ, ਕਰਦੇ ਆ ਜੀ। ਬਾਕੀ ਹੁਣ ਕਲਿੱਪਾਂ ਜੀ ਮੈਂ ਫਿਰ ਛੋਟੀਆਂ ਕੀਤੀਆਂ।
ਪੈਂਦਾ।
ਸੋ ਗਾਇਸ, ਤੀਜੀ ਵਾਰੀ ਦੇ ਵਿੱਚ ਜੀ ਮੇਰਾ ਦੂਜੇ ਨੰਬਰ 'ਤੇ ਆਇਆ, because ਕਿ ਮੇਰੀ ਪਿੱਛੇ ਸਫਾਈ ਘੱਟ ਸੀਗੀ, ਮੂਹਰੇ ਮੇਰੀ ਸਫਾਈ ਪੂਰੀ ਆ ਗਈ ਸੀਗੀ। ਤੇ ਪਹਿਲੇ ਨੰਬਰ 'ਤੇ ਜੀ ਉਹ ਜਿਹੜਾ ਆਹ ਵਾਲੇ ਜਿਹੜੇ ਭਾਈ ਪੱਗ ਬੰਨ੍ਹਦੇ ਪਏ ਤੀਜੇ ਨੰਬਰ 'ਤੇ ਆਏ, ਪਹਿਲੇ ਨੰਬਰ 'ਤੇ ਜੀ ਇਹ ਆ ਗਏ ਸੀਗੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਆ ਕਿ ਹੁਣ ਜਿੱਦਾਂ ਸਾਰੇ ਜਣੇ ਪੱਗਾਂ ਬੰਨ੍ਹਦੇ ਪਏ ਆ ਤੇ ਮੈਂ ਤੁਹਾਨੂੰ ਹੁਣ ਉਹ ਵਾਲੀ ਵੀਡੀਓ ਜੀ ਦਿਖਾਉਣ ਦਿਆ ਆ। ਤੇ ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਮੁੰਡੇ ਆਪਣੀ ਪੂਰੀ ਜੋਸ਼ ਦੇ ਨਾਲ ਪੱਗਾਂ ਬੰਨ੍ਹਣ ਜੀ ਲੱਗੇ ਹੋਏ ਆ। ਚੈੱਕ ਕਰ ਸਕਦੇ ਹੋ ਜੀ ਤੁਸੀਂ।
ਕਿੰਨੇ ਜੀ ਮੁੰਡੇ ਜੋਸ਼ ਦੇ ਨਾਲ ਪੱਗਾਂ ਬੰਨ੍ਹਦੇ ਪਏ ਆ। ਹਾਂਜੀ, ਅਸੀਂ ਪੌਣੀਆਂ ਕਰਦੇ ਪਏ ਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਪੂਰੀ ਤੁਸੀਂ ਚੈੱਕ ਕਰ ਸਕਦੇ ਹੋ ਇਸ ਟਾਈਮ ਇੱਥੇ ਦਾ ਵਿਊ ਜੀ। ਅੱਧੇ ਨਿਆਣੇ ਕੈਂਪ ਦੇ ਵਿੱਚ, ਜਿੱਦਾਂ ਅੱਜ ਲਾ ਲਓ 6 ਕੁ ਜਾਣੇ ਐਬਸੈਂਟ ਹੋ ਗਏ, ਕੱਲ੍ਹ 5 ਸੀਗੇ, ਉਹ ਤੋਂ ਪਹਿਲਾਂ 4 ਸੀਗੇ ਜੀ। ਹੁਣ ਜੀ ਅਸੀਂ ਕੱਲ੍ਹ ਸੋਚਦੇ ਪਏ ਆ ਕਿ ਕੱਲ੍ਹ ਹੁਣ ਅਸੀਂ ਉਹਨਾਂ ਦੇ ਘਰੇ ਜਾ ਕੇ ਅਤੇ ਪੁੱਛ ਕੇ ਆਉਣਾ ਉਹਨਾਂ ਤੋਂ, ਤੁਸੀਂ ਕਾਹਤੋਂ ਨਹੀਂ ਆਉਂਦੇ ਹੈਗੇ। ਇੱਕ ਮੁੰਡਾ ਸੀਗਾ ਜੀ ਵੀ ਧੁੰਦ ਉੱਦੀ ਸੀ। ਤੇ ਲਓ ਜੀ, ਹੁਣ ਮੇਰੇ ਭਰਾ ਨੇ ਕਿਹਾ ਹੈ ਕਿ ਤੇਰਾ ਸ਼ਾਮ ਜੀ ਨੂੰ ਪੱਗਾਂ ਦੀਆਂ ਵੀਡੀਓਆਂ ਖਿੱਚ ਪਾਉਣੀਆਂ ਅਤੇ ਪੱਗਾਂ ਬੰਨਣੀਆਂ ਆ ਪਟਿਆਲਾ ਸ਼ਾਹੀ ਸਾਰਿਆਂ ਨੇ। ਹੁਣ ਜੀ ਆਪਾਂ ਤੁਹਾਨੂੰ ਦਿਖਾਉਂਦੇ ਆ ਵਿਊ ਕਿ ਲੋਕਾਂ ਸਾਰਿਆਂ ਨੇ ਕਿੱਦਾਂ ਦੀਆਂ ਪੱਗਾਂ ਬੰਨੀਆਂ। ਤੇ ਗਾਇਜ਼, ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੱਦਾਂ ਦੀਆਂ ਪੱਗਾਂ ਬੰਨੀਆਂ ਜੀ। ਬਹੁਤ ਸੋਹਣਾ ਇਹਨਾਂ ਨੇ ਅਟੈਂਪ ਕੀਤਾ। ਆ ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ ਜੀ ਫੋਟੋਆਂ। ਹਾਂ ਜੀ, ਤੁਸੀਂ ਦੇਖ ਸਕਦੇ ਹੋ। ਆਹ ਜੀ ਮੈਂ ਵੀਡੀਓ ਤੇਜ਼ ਕੀਤੀ ਆ। ਇਹਨੇ ਟੋਟਲ 7 ਮਿੰਟ ਦੇ ਵਿੱਚ ਪੂਰੀ ਪੱਗ ਜੀ ਬੰਨੀ ਸੀਗੀ ਮੇਰੇ ਛੋਟੇ ਵੀਰ ਨੇ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਜੀ ਉੱਥੇ ਦਾ ਸਾਡਾ ਸਭ ਤੋਂ ਕੈਂਪ ਦਾ, ਜਿੱਦਾਂ ਕਹਿ ਲਈਏ ਛੋਟੀ ਏਜ ਦਾ ਇਹ ਆ ਬੱਚਾ ਜਿਹੜਾ ਸਾਡੇ ਤੋਂ ਕੈਂਪ ਦੇ ਵਿੱਚ ਆਉਂਦਾ ਜੀ। ਚੈੱਕ ਕਰ ਸਕਦੇ ਹੋ ਜੀ ਤੁਸੀਂ,
ਇਹਨਾਂ ਦੇ ਕੈਂਪ 'ਚ ਇੱਕ ਨਿਆਣਾ ਦੇ ਪੱਗ ਸਿੱਖਦਾ।
ਚੈੱਕ ਕਰ ਸਕਦੇ ਹੋ ਜੀ ਤੁਸੀਂ। ਹਾਂਜੀ, ਮੈਂ ਵੀਡੀਓ ਥੋੜ੍ਹੀ ਤੇਜ਼ ਕੀਤੀ ਆ ਹੈਗੀ। ਇਹਨੇ ਟੋਟਲ 7 ਮਿੰਟਾਂ 'ਚ ਵਿੱਚ ਪੂਰਾ ਪੂਰਾ ਪੱਗ ਇਹਨੇ ਬੰਨ੍ਹ ਲਈ ਸੀਗੀ। ਵੀਡੀਓ ਜੀ ਮੈਂ ਤੇਜ਼ ਕੀਤੀ ਆ because vlog ਫਿਰ ਜ਼ਿਆਦਾ ਲੈਂਥੀ ਹੋ ਜਾਂਦਾ ਆ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਜੀ ਹੁਣ ਇਹਨੇ ਰਾਤ ਨੂੰ ਸਾਨੂੰ 9 ਵਜੇ ਵੀਡੀਓ ਪਾਈ ਸੀਗੀ, ਤਾਂ ਹੀ ਮੈਂ ਹੁਣ ਵਲੋਗ ਪਾਉਣ ਦੇ ਵਿੱਚ ਲੇਟ ਸੀਗਾ। ਮੈਂ ਕਿਹਾ ਸਾਰਿਆਂ ਦੀ ਵੀਡੀਓ ਆ ਜਾਵੇ। ਜੀ ਦੋ ਕੁ ਜਾਣਿਆਂ ਨੇ ਨਹੀਂ ਟੋਟਲ ਵੀਡੀਓ ਪਾਈ ਹੈਗੀ ਹਜੇ ਤੱਕ, ਲਗਭਗ ਬਾਕੀ ਸਾਰਿਆਂ ਦੀ ਵੀਡੀਓ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਦੇ ਨਾਲ ਜੀ ਇਹ ਪੱਗ ਬੰਨ੍ਹਦਾ ਪਿਆ। ਰਾਤ ਨੂੰ ਜੀ ਨੇ 8:30 ਵਜੇ ਪੱਗ ਬੰਨ੍ਹਣੀ ਸਟਾਰਟ ਕੀਤੀ ਸੀ ਤੇ ਸਾਨੂੰ 9 ਵਜੇ ਤੱਕ ਇਹਦੀ ਵੀਡੀਓ ਪਹੁੰਚ ਗਈ ਸੀਗੀ। ਲਓ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਖਰੀ ਲੜ ਲਾਉਣ ਲੱਗਾ ਜੀ। ਇਹਨੂੰ ਜੀ ਬਹੁਤ ਘੱਟ ਟਾਈਮ ਦੇ ਵਿੱਚ, ਜਿਹਨੂੰ ਆਪਾਂ ਕਹਿ ਸਕਦੇ ਸਮਝ ਲੱਗੀ ਸੀਗੀ ਜੀ ਆਪਾਂ ਕਿਵੇਂ ਲੜ ਲਾਉਣੇ ਆ। ਦੀ ਜੀ ਨੇ ਇੱਕ ਵੀ ਛੁੱਟੀ ਨਹੀਂ ਕੀਤੀ ਹੈਗੀ। ਬਾਕੀ ਜੀ ਫੇਰ ਵੀ ਜਿੰਨੇ ਆਪਾਂ ਰੈਗੂਲਰ ਦੀ ਗੱਲ ਕਰੀਏ, 8-9 ਮੁੰਡੇ ਸੀਗੇ ਜਿਹੜੇ ਰੈਗੂਲਰ ਦੇ ਆ ਕੈਂਪ ਦੇ ਵਿੱਚ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਬਾਕੀ ਜੀ ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਦੇ ਨਾਲ ਇਹ ਛੋਟਾ ਮੁੰਡਾ ਜੀ ਪੱਗ ਬੰਨ੍ਹਦਾ ਪਿਆ ਆ। ਐਨ ਜੀ ਇਹਨੂੰ ਜਿੱਦਾਂ ਮਤਲਬ ਐਨ ਇਹਨੂੰ ਹੈਗਾ ਕਿ ਮੇਰਾ ਲੜ ਐਨ ਜੈਸ ਕੰਡੀਸ਼ਨ ਦੇ ਵਿੱਚ ਲੱਗੇ, ਖਰਾਬ ਨਾ ਹੋਵੇ ਪਿੱਛੇ। ਪੂਰਾ ਜੀ ਇਹਨੂੰ ਪੂਰਾ ਉਤਸ਼ਾਹ ਆ। ਤੇ ਲਓ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਲਾਸਟ ਦਾ ਨਹੀਂ ਨਹੀਂ ਜੀ, ਇੱਕ ਇੱਕ ਨੇ ਲੜ ਲਾਉਣਾ ਜੀ ਹਜੇ, ਉਸ ਤੋਂ ਬਾਅਦ ਜੀ ਇਹਦਾ ਲਾਸਟ ਲੜ ਆ ਜਾਣਾ। ਤੇ ਲਓ ਜੀ, ਆ ਗਿਆ ਹੈ ਜੀ, ਕਹਿੰਦੇ ਇਹਦਾ ਲਾਸਟ ਲੜ। ਤੇ ਹੁਣ ਜੀ ਇਹ ਲਾਊਗਾ ਲਾਸਟ ਲੜ। ਦੇਖ ਸਕਦੇ ਹੋ ਜੀ ਤੁਸੀਂ, ਚੈੱਕ ਕਰ ਸਕਦੇ ਹੋ ਜੀ ਤੁਸੀਂ।
ਸਾਡਾ ਪਤਾ ਨੀ ਕਿੱਦਾਂ ਲਾਉਂਦਾ, ਜਿੰਨੀ ਮਰਜ਼ੀ ਮਾਰਦੀ।
ਕਿੰਨੀ ਵਧੀਆ ਪੱਗ ਜੀ ਇਹ ਬੰਨ੍ਹਦਾ ਪਿਆ ਆ ਮੇਰਾ ਛੋਟਾ ਵੀਰ।
ਜਿੰਨੀ ਮਰਜ਼ੀ ਰੋਟੀ ਖਾ ਲਈ।
ਚੈੱਕ ਕਰ ਸਕਦੇ ਹੋ ਜੀ ਤੁਸੀਂ। ਐਨ ਜੀ ਪਹਿਲਾਂ ਇਹਨੇ ਕੀਤੀ ਸੀ ਕਲਗੀ ਲੜ ਲਾਉਣ ਦੀ ਕੋਸ਼ਿਸ਼, ਬਾਅਦ 'ਚੋਂ ਪਤਾ ਨਹੀਂ ਜੀ ਖਲੇ ਦਾ ਸੈੱਟ ਨਹੀਂ ਆਇਆ ਕਲਗੀ ਲੜ, ਫਿਰ ਇਹਨੇ ਸਿੱਧਾ ਲੜ ਜੀ ਲਾਇਆ ਸੀਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਜੇ ਜੀ ਸਾਡਾ ਵਲੌਗ ਵਧੀਆ ਲੱਗਦਾ ਹੋਵੇ ਤੇ ਵਲੌਗ ਨੂੰ ਲਾਈਕ, ਸ਼ੇਅਰ ਤੇ ਜੀ ਕਮੈਂਟ ਜ਼ਰੂਰ ਕਰ ਦਿਓ। ਤੇ ਲਓ ਜੀ, ਲਾਉਣ ਲੱਗਾ ਆ ਹੁਣ। ਲਓ ਜੀ, ਲੜ ਜੀ, ਆਹ ਦੇਖੋ ਜੀ। ਆਹ ਜੀ ਲਾਉਣ ਲੱਗਾ ਆ ਜੀ ਆਹ ਹੁਣ ਲੜ। ਚੈੱਕ ਕਰ ਸਕਦੇ ਹੋ ਜੀ ਤੁਸੀਂ।
ਜ਼ਰੂਰ ਕਰਿਓ ਲਾਈਕ, ਸ਼ੇਅਰ।
ਆਹ ਦੇਖੋ ਜੀ, ਲਾਉਣ ਲੱਗਾ ਜੀ। ਆਹ ਦੇਖੋ ਜੀ, ਲੱਗ ਗਿਆ ਲੜ। ਦੇਖੋ ਜੀ, ਕਿੰਨੀ ਵਧੀਆ ਪੱਗ ਬਣ, ਫਿਰ ਤੋਂ ਜੀ ਖੋਲ੍ਹ ਲਿਆ। ਤੇ ਲਓ ਜੀ, ਲੱਗ ਗਿਆ ਜੀ। ਹੁਣ ਫਾਈਨਲ ਲੜ ਲਾ ਲਿਆ ਉਹਨੇ ਫਿਰ ਤੋਂ ਜੀ। ਨਹੀਂ ਨਹੀਂ, ਬਚ ਗਿਆ ਜੀ। ਤੇ ਲਓ ਜੀ, ਹੁਣ ਉਹਦੇ ਭਰਾ ਦੀ ਵਾਰੀ ਆ ਗਈ ਆ। ਉਹਨੇ ਵੀ ਜੀ ਪੱਗ ਬੰਨ੍ਹਣੀ ਕਰਤੀ ਆ ਸਟਾਰਟ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਇੰਨੀ ਵਧੀਆ ਤਰੀਕੇ ਨਾਲ ਜੀ ਇਹਨੇ ਵੀ ਸ਼ੁਰੂਆਤ ਕੀਤੀ ਆ। ਇਹ ਵੀ ਜੀ ਸਾਡੇ ਕੈਂਪ ਦੇ ਵਿੱਚ ਰੈਗੂਲਰ ਰਿਹਾ ਆ।
ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ ਗਾਇਸ, ਕਿੰਨੀ ਮਿਹਨਤ ਦੇ ਨਾਲ ਜੀ ਇਹ ਵੀ ਪੱਗ ਬੰਨ੍ਹਣ ਲੱਗਾ ਹੋਇਆ ਆ ਜੀ। ਇਹਨੇ ਜੀ ਟੋਟਲ 4 ਮਿੰਟ ਦੇ ਵਿੱਚ ਵਿੱਚ ਜੀ ਪੱਗ ਬੰਨ੍ਹ ਕੇ ਕੰਪਲੀਟ ਕਰ ਲਈ ਸੀ। ਸੋ ਜੀ ਇਹਨੂੰ ਵੀ ਜੀ ਆਪਾਂ ਹੁਣ ਕੱਲ੍ਹ ਕਲਗੀ ਲੜ ਲਾਉਣਾ ਸਿਖਾਉਣਾ ਜੀ। ਬਾਕੀ ਜੀ ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਪੱਗ, ਬਗੈਰ 50 ਤੋਂ ਜੀ ਇਹਨੇ ਪੱਗ ਬੰਨ੍ਹੀ ਸੀ। ਇਹਨੇ ਮਾੜੀ ਜਿਹੀ 50 ਬਸ ਪੱਗ ਦੇ ਵਿੱਚ ਦਿਖਾਈ ਸੀਗੀ। ਬਾਕੀ ਜੀ ਤੁਸੀਂ ਦੇਖ ਸਕਦੇ ਹੋ, ਇਹ ਵੀ ਜੀ ਮੈਂ ਵੀਡੀਓ ਫਾਸਟ ਕੀਤੀ ਸੀਗੀ, because ਜੀ ਪੂਰੀ ਵੀਡੀਓ ਲਾ ਕੇ ਜੀ ਵੀਡੀਓ ਜ਼ਿਆਦਾ ਲੈਂਥੀ ਬਣ ਜਾਂਦੀ ਹੈ। ਸੋ ਮੈਂ ਕਿਹਾ ਥੋੜ੍ਹੀ ਜਿਹੀ ਘੱਟ ਲੈਂਥੀ ਰੱਖੀ ਆਪਾਂ ਵੀਡੀਓ। ਬਾਕੀ ਜੀ ਤੁਸੀਂ ਚੈੱਕ ਕਰ ਸਕਦੇ ਹੋ, ਇਹਨੇ ਜੀ ਕਲਗੀ ਲੜ, ਇਹਦਾ ਜੀ ਲੜ ਜਿਹੜਾ ਆਪਾਂ ਕਹਿ ਸਕਦੇ ਹਾਂ ਪੱਗ ਦਾ ਜ਼ਿਆਦਾ ਵੱਡਾ ਆ ਜਾਂਦਾ ਜੀ ਹਰ ਵਾਰੀ। ਇਹ ਜੀ ਮੈਂ ਆਪ ਵੀ ਦੋ ਤਿੰਨ ਵਾਰੀ ਪੱਗ ਬੰਨ੍ਹ ਕੇ ਦੇਖੀ ਸੀ, ਪਰ ਇਹਦਾ ਲੜ ਜੀ ਬਹੁਤ ਜ਼ਿਆਦਾ ਵੱਡਾ ਆ ਜਾਂਦਾ। ਸੋ ਜੀ ਮੈਂ ਤਾਂ ਇਹਨੂੰ ਕਿਹਾ ਸੀਗਾ ਤੂੰ ਵੱਟਾਂ ਦੀ ਪੱਗ ਬੰਨ੍ਹ ਲੈ, ਉਹ 'ਚ ਮੰਨ ਲੈ ਤੇਰਾ ਲੰਬਾ ਲੜ ਆ ਗਿਆ, ਤੂੰ ਤਾਂ ਵੀ ਸਿੱਧਾ ਲਾ ਸਕਦਾ ਆ, ਕਲਗੀ ਲੜ ਆ ਗਿਆ ਤੂੰ ਤਾਂ ਵੀ ਲਾ ਸਕਦਾ। ਇਹ ਜੀ ਕਹਿੰਦਾ ਸੀਗਾ ਪਰ ਮੈਂ ਪਟਿਆਲਾ ਸ਼ਾਹੀ ਬੰਨ੍ਹਣੀ ਆ। ਸੋ ਜੀ ਤੁਸੀਂ ਦੇਖ ਸਕਦੇ ਹੋ, ਹੁਣ ਜੀ ਇਹ ਮਾੜਾ ਜਿਹਾ ਲੜਾਂ ਦੇ ਵਿੱਚ ਜੀ ਡਿਸਟੈਂਸ ਕਰਦਾ ਪਿਆ ਹੈਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਇਹਦੀ ਵੀ ਪੱਗ ਦੇ ਵਿੱਚ ਜ਼ਿਆਦਾ ਸਫਾਈ ਆ ਜਾਂਦੀ ਹੈ। ਚੈੱਕ ਕਰ ਸਕਦੇ ਹੋ ਜੀ ਤੁਸੀਂ ਕਿਵੇਂ ਜੀ ਆ ਹੁਣ ਲਾਈਟ ਮਾਰ ਕੇ ਦੇ ਦਿੰਦੇ ਆ ਜੀ ਸਫਾਈ। ਲਓ ਜੀ, ਹੁਣ ਜੀ ਤੁਹਾਨੂੰ ਆਪਾਂ ਮਿਲਾਂਗੇ ਜੀ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਜੀ ਤੁਹਾਨੂੰ ਆਪਾਂ ਇੱਕ ਹੋਰ ਕਲਿੱਪ ਸ਼ੇਅਰ ਕਰਨਾ ਚਾਹੁੰਦੇ ਆ ਜੀ। ਅੱਜ ਹੀ ਸਾਡੇ ਨਾਲ ਜੀ ਉਹ ਘਟਨਾ ਹੋ ਗਈ ਸੀਗੀ, ਦਿਖਾਉਂਦੇ ਆ ਜੀ ਫਿਰ ਹੁਣ ਤੁਹਾਨੂੰ ਆਪਾਂ ਉਹ ਘਟਨਾ ਕੀ ਹੋਈ ਸੀਗੀ ਆਪਣੇ ਨਾਲ ਅੱਜ।
ਗਾਇਸ, ਅੱਜ ਦਾ ਦਿਨ ਪਤਾ ਨਹੀਂ ਕਿੱਦਾਂ ਦਾ ਚੜ੍ਹਿਆ ਹੈਗਾ। ਪਹਿਲਾਂ ਆਹ ਵਾਲੇ ਭਾਜੀ ਦੀ ਛਤਰੀ ਟੁੱਟ ਗਈ ਤੇ ਹੁਣ ਸਾਡਾ ਸਟੈਂਡ ਟੁੱਟ ਗਿਆ। ਹੁਣ ਦੇਖੋ, ਨੱਟ ਹੀ ਨਿਕਲ ਗਿਆ ਵਿੱਚੋਂ।
ਨੱਟ ਹੀ ਆਦੇ ਹੱਥ 'ਚ ਆ, ਬਾਕੀ ਆਹ ਦੇ ਪਿਆ ਬਾਕੀ ਸਮਾਨ।
ਆਹ ਬਾਕੀ ਸਮਾਨ ਸਾਰਾ ਪਿਆ ਹੈ ਗਾਇਸ।
ਛਤਰੀ ਵੀ ਖਿੱਲਰ ਗਈ ਮੇਰੀ। ਆਹ ਦੇ ਨੈਚੀ ਆ ਗਈ ਯਾਰ, ਨੈਚੀ ਬੰਦਾ।
ਤੇ ਗਾਇਸ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤੇ ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜੀ ਜ਼ਰੂਰ ਕਰ ਦਿਓ। ਚਲੋ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।